ਭਾਵੇਂ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਣ ਤੋਂ ਬਾਅਦ ਸਾਡੇ ਵਰਗਿਆਂ ਤੋਂ ਕਮਾਈ ਵਾਲਿਆਂ ਦੇ ਦਰਸ਼ਨ ਹੁੰਦੇ ਹੋਣਗੇ, ਸਾਡੇ ਵਰਗਿਆਂ ਤੋਂ ਭਾਵੇਂ ਅੱਖਾਂ ਤੋਂ ਓਹਲੇ ਵੀ ਨੇ, ਪਰ ਉਹਨਾਂ ਦੀ ਸ਼ਕਤੀ ਅੱਜ ਵੀ ਇੱਥੋਂ ਦੀਆਂ ਦੁਨੀਆ ਦੇ ਕਾਰਜ ਸਵਾਰ ਰਹੀ ਹੈ ਤੇ ਝੋਲੀਆਂ ਭਰ ਰਹੀ। ਜੈਕਾਰਾ ਦਿਓ ਗੱਜ ਕੇ ਪਿਆਰ ਨਾਲ। ਸਾਡੇ ਬਾਬਾ ਜੀ ਆ ਰਹੇ, ਉਹਨਾਂ ਦੀ ਸ਼ਕਤੀ ਵਰਤ ਰਹੀ, ਬਖਸ਼ਿਸ਼ ਵਰਤ ਰਹੀ ਏ। ਆਓ ਸੰਗਤ ਜੀ, ਧੰਨ ਬਾਬਾ ਦੀਪ ਸਿੰਘ।
ਆਇਓ ਪ੍ਰਵਾਨ।